ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਜਗਜੀਤਪੁਰਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਤਾਜ਼ੀਆਂ ਸੂਈਆਂ ਵੀਆਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਵੀਰ ਜੀ ਆਪਣਾ?
ਬਾਈ ਦਰਬਾਰ।
ਪਿੰਡ?
ਪਿੰਡ ਜਗਜੀਤਪੁਰਾ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ, ਤੇ ਬਾਈ ਦੱਸੋ ਜੀ ਨਾ ਡਿਟੇਲ ਗਾਈਆਂ ਦੀ ਆਪਣੀ ਦੀ।
ਇਹਨੂੰ ਹੋ ਗਏ ਬਈ ਪਰਸੋਂ ਸੂਈ ਆ।
ਠੀਕ ਹੈ ਜੀ।
ਤੇ ਦਸ ਕਿਲੋ ਵਾਂਗੂ ਬੋਲਾ ਹੈਗਾ ਤਿਆਰ।
ਠੀਕ ਹੈ ਜੀ।
ਠੰਡੀ ਸੀਲ ਆ।
ਠੀਕ ਹੈ ਜੀ, ਦੇਖ ਸਕਦੇ ਭਰਾ। ਪਰਸੋਂ ਸੂਈ ਹੈ ਵੀਰੇ?
ਹੈਂ?
ਮਗਰ ਕੀ ਇਹਦੇ ਬੱਚਾ?
ਵੱਛੀ ਆ ਜੀ।
ਮਗਰ ਵੱਛੀ ਬਈ, ਮੱਸੀ ਵੀ ਦੇਖ ਸਕਦੇ ਹੋ।
ਵੱਛੀ।
ਠੀਕ ਹੈ ਜੀ, ਦੇਖ ਸਕਦੇ ਭਰਾ। ਮਾੜਾ ਤੋਰ ਕੇ ਦਿਖਾ ਦੂੰਗੀ।
ਹਾਂ ਜੀ।
ਦੇਖ ਸਕਦੇ ਹੋ ਭਰਾ, ਪਹਿਲੇ ਨੂੰ ਸੂਈ ਆ। ਠੀਕ ਹੈ ਜੀ, ਬਸ ਮੋੜ ਲਓ ਜੀ, ਮੋੜ ਲਓ ਬਸ, ਠੀਕ ਹੈ। ਤੋਰਾ ਤਾਰਾ ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਕੀ ਕਰਦੇ ਬਾਈ ਆਪਾਂ ਰੇਟ ਦੀ ਗੱਲ। ਹਾਂਜੀ ਵੀਰ ਜੀ, ਰੇਟ ਕੀ ਹੈ ਜੀ ਇਹਦਾ?
ਰੇਟ ਇਹਦਾ ਬਾਈ ਜੀ ਸੱਠ ਹਜ਼ਾਰ ਮੰਗਦੇ।
ਠੀਕ ਹੈ ਜੀ। ਬਾਈ ਜੀ ਰੇਟ ਬਾਈ ਜੀ ਸੱਠ ਹਜ਼ਾਰ ਕਹਿ ਰਿਹਾ, ਮਾਣ ਤਾਣ ਹੋ ਜੂਗਾ ਜੀ?
ਹਾਂ ਜੀ ਹਾਂ।
ਠੀਕ ਹੈ ਜੀ। ਹਾਂਜੀ, ਅਗਲੀ ਦੋ ਨੰਬਰ ਵਾਲੀ ਦੱਸੋ ਜੀ।
ਇਹ ਹਫ਼ਤਾ ਕੁ ਹੋਇਆ ਸੂਈ ਨੂੰ, ਨਾੜੂਆ ਨਾਲ ਆ।
ਅੱਛਾ ਜੀ।
ਹੈਗਾ ਤੇਰਾਂ ਚੌਦਾਂ ਕਿਲੋ ਬੌਲਾ ਜੀ।
ਠੀਕ ਹੈ ਜੀ।
ਹਾਂ।
ਇਹਦਾ ਕੀ ਰੇਟ ਹੈ ਜੀ?
ਇਹਦਾ ਜੀ ਅੱਸੀ ਹਜ਼ਾਰ ਰੁਪਏ ਮੰਗਦੇ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਲੇਵਾ ਲੂਵਾ ਬੱਚੀ ਲੱਗੀ ਹੋਈ ਥੋੜ੍ਹੀ ਜਿਹੀ ਥਣ ਦੇ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਤੋਰਾ ਤਾਰਾ। ਮੋੜ ਲਓ ਜੀ, ਮੋੜ ਲਾ ਭਰਾ, ਮੋੜ ਲਾ।
ਹਾਂ, ਡਾਲੇ 'ਚ ਪੈਰ ਲੱਗ ਗਿਆ।
ਅੱਛਾ ਜੀ, ਉਹ ਮਾਰ ਕੇ ਲਾਂਗੇ। ਠੀਕ ਹੈ।
ਠੀਕ ਆ।
ਠੀਕ ਹੈ ਜੀ, ਮਾੜੀ ਮੋਟੀ ਸੱਟ।
ਵਾਲੇ ਤੋਂ ਪੈਰ ਲੱਗਿਆ ਮੂਹਰਲਾ।
ਠੀਕ ਹੈ ਜੀ, ਮੂਹਰਲਾ ਲੱਗੇ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਦੋ ਗਾਵਾਂ ਬਾਈ ਕੋਲ। ਜਿਸ ਕਿਸੇ ਵੀਰ ਨੂੰ ਜ਼ਰੂਰਤ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਅਪਲੋਡ ਕਰਾਂ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.